ਤੇ ਕਹਿੰਦੇ ਨੇ ਕਿ ਗਧੀਆਂ ਗਧਿਆਂ ਦਾ ਵੀ ਮੁੱਲ ਪੈਣ ਲੱਗ ਗਿਆ ਤੇ ਕਦਰ ਹੋਣ ਲੱਗ ਗਈ ਹੈ। ਪਾਕਿਸਤਾਨ ਦੇ ਗਧੇ ਜਿਹੜੇ ਕਾਫੀ ਮਸ਼ਹੂਰ ਨੇ। ਪਾਕਿਸਤਾਨ ਦੇ ਵਿੱਚ ਗਧਿਆਂ ਦੀ ਭਾਰੀ ਮੰਗ ਹੈ, ਜਿਸ ਦੇ ਕਾਰਨ ਇਹਨਾਂ ਦੀਆਂ ਕੀਮਤਾਂ ਅਸਮਾਨ ਨੂੰ ਛੂਹ ਰਹੀਆਂ ਨੇ। ਗਧਿਆਂ ਦੀਆਂ ਵੱਧਦੀਆਂ ਕੀਮਤਾਂ ਦਾ ਕਾਰਨ ਪਾਕਿਸਤਾਨ ਦਾ ਸਭ ਤੋਂ ਚੰਗਾ ਮਿੱਤਰ ਚੀਨ ਹੈ, ਜਿੱਥੇ ਰਵਾਇਤੀ ਦਵਾਈਆਂ ਤੇ ਸ਼ਿੰਗਾਰ, ਜਿਹੜੀਆਂ ਮੇਕਅਪ ਵਗੈਰਾ ਬਣਦਾ ਨਾ, ਸ਼ਿੰਗਾਰ ਦਾ ਸਮਾਨ, ਸਮੱਗਰੀ ਦੇ ਵਿੱਚ ਗਧੇ ਦੀ ਚਮੜੀ ਦੀ ਵਰਤੋਂ ਹੁੰਦੀ ਰਹੀ ਹੈ। ਪਾਕਿਸਤਾਨ ਦੀ ਆਜ ਨਿਊਜ਼ ਜਿਹੜੀ ਹੈ ਉਹਦੀ ਰਿਪੋਰਟ ਦੇ ਮੁਤਾਬਕ ਇੱਕ ਗਧੇ ਦੀ ਕੀਮਤ ਤਿੰਨ ਲੱਖ ਰੁਪਏ ਹੋ ਗਈ ਹੈ, ਪਾਕਿਸਤਾਨ ਰੁਪਏ ਤੱਕ ਪਹੁੰਚ ਗਈ ਹੈ। ਇਹ ਇੱਕ ਜੀਵ ਦੇ ਲਈ ਵੱਡੀ ਰਕਮ ਹੈ, ਜੋ ਜ਼ਿਆਦਾਤਰ ਮਾਲ ਢੋਆ ਢੁਆਈ ਦੇ ਲਈ ਵਰਤੀ ਜਾਂਦੇ ਹੈ ਵਰਤਿਆ ਜਾਂਦਾ ਹੈ। ਪਰ ਇਸ ਦੀ ਵੱਧਦੀ ਕੀਮਤ ਨੇ ਉਹਨਾਂ ਲੋਕਾਂ ਦੇ ਲਈ ਵੱਡਾ ਸੰਕਟ ਜਿਹੜਾ ਖੜ੍ਹਾ ਕਰ ਦਿੱਤਾ ਹੈ, ਜੋ ਗਧਾ ਗੱਡੀ ਚਲਾ ਕੇ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਕਰਾਚੀ ਦੇ ਲਿਆਰੀ ਜ਼ਿਲ੍ਹੇ ਦੇ ਵਿੱਚ ਹਫ਼ਤਾਵਾਰੀ ਗਧਾ ਬਾਜ਼ਾਰ ਦੇ ਵਿੱਚ ਕੀਮਤਾਂ ਵਧਣ ਦਾ ਕਾਰਨ ਸਥਾਨਕ ਖਰੀਦਦਾਰਾਂ ਦੀ ਗਿਣਤੀ ਦੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਗਧੇ ਦੇ ਵਪਾਰ ਦੇ ਵਿੱਚ ਲੱਗੇ ਲੋਕ ਕੀਮਤਾਂ ਦੇ ਵਿੱਚ ਵਾਧੇ ਦਾ ਕਾਰਨ ਚੀਨ ਤੋਂ ਵੱਧਦੀ ਮੰਗ ਨੂੰ ਮੰਨਦੇ ਨੇ। ਇਸ ਦੇ ਵਿੱਚ ਕਿਹਾ ਗਿਆ ਕਿ ਚੀਨ ਦੇ ਵਿੱਚ ਗਧੇ ਦੀ ਚਮੜੀ ਦੀ ਵਰਤੋਂ ਵੱਖ-ਵੱਖ ਸ਼ਿੰਗਾਰ ਸਮੱਗਰੀ ਆਜੀਓ ਤੇ ਨਾਮਕ ਇੱਕ ਰਵਾਇਤੀ ਚੀਨੀ ਦਵਾਈ ਹੈ, ਉਹਦੇ ਉਤਪਾਦਨ ਉਤਪਾਦਨ ਲਈ ਵੀ ਕੀਤੀ ਜਾਂਦੀ ਹੈ। ਇਸ ਮੰਗ ਦੇ ਕਾਰਨ ਚੀਨ ਦੇ ਵਿੱਚ ਹਰ ਸਾਲ ਲੱਖਾਂ ਗਧੇ ਮਾਰੇ ਜਾਂਦੇ ਨੇ। ਚੀਨ ਦੀਆਂ ਚੀਨ ਦੀ ਜਿਹੜੀ ਹੈ ਆਜੀ ਆਓ ਦਵਾਈ ਬਣੀ ਗਈ ਗਧਿਆਂ ਦਾ ਕਾਲ ਹੈ। ਆਜੀਆਓ ਇੱਕ ਰਵਾਇਤੀ ਚੀਨੀ ਦਵਾਈ ਹੈ, ਗਧੇ ਦੀ ਚਮੜੀ ਤੋਂ ਕੱਢੇ ਗਏ ਕੋਲੇਜਨ ਤੋਂ ਜਿਹੜੀ ਬਣਾਈ ਜਾਂਦੀ ਹੈ। ਸੁੰਦਰਤਾ ਉਤਪਾਦਾਂ ਦੇ ਵਿੱਚ ਗੋਲੀਆਂ ਜਾਂ ਤਰਲ ਬਣਾਉਣ ਦੇ ਲਈ ਕੋਲੇਜਨ ਨੂੰ ਜਿਹੜੀ ਜੜੀ ਬੂਟੀਆਂ ਅਤੇ ਹੋਰ ਸਮੱਗਰੀਆਂ ਦੇ ਨਾਲ ਮਿਲਾਇਆ ਜਾਂਦਾ ਹੈ। ਆਜੀਆਓ ਉਦਯੋਗ ਦੇ ਵਿੱਚ ਪਿਛਲੇ ਇੱਕ ਦਹਾਕੇ ਦੇ ਵਿੱਚ ਤੇਜ਼ੀ ਦੇ ਨਾਲ ਵਾਧਾ ਦੇਖਿਆ ਗਿਆ ਹੈ। ਵੀਹ ਸੌ ਤੇਰਾਂ ਤੇ ਵੀਹ ਸੌ ਸੋਲਾਂ ਦੇ ਵਿਚਕਾਰ ਆਜੀਓ ਦਾ ਜਿਹੜਾ ਹੈ ਸਾਲਾਨਾ ਉਤਪਾਦਨ ਤਿੰਨ ਹਜ਼ਾਰ ਦੋ ਸੌ ਤੋਂ ਪੰਜ ਹਜ਼ਾਰ ਛੇ ਸੌ ਟਨ ਤੱਕ ਵੀਹ ਫੀਸਦੀ ਸਾਲਾਨਾ ਵੱਧ ਗਿਆ। ਵੀਹ ਸੌ ਸੋਲਾਂ ਤੋਂ ਵੀਹ ਸੌ ਇੱਕੀ ਦੇ ਦਰਮਿਆਨ ਆਜੀਓ ਉਤਪਾਦਨ ਇੱਕ ਸੌ ਸੱਠ ਫੀਸਦੀ ਵਧਿਆ। ਜੇਕਰ ਮੌਜੂਦਾ ਰੁਝਾਨ ਜਾਰੀ ਰਿਹਾ ਤਾਂ ਦੋ ਵੀਹ ਸੌ ਸਤਾਈ ਤੱਕ ਇਹ ਦੋ ਸੌ ਫੀਸਦੀ ਵੱਧ ਜਾਏਗਾ। ਗਧਾ ਗੱਡੀ ਚਲਾਉਣ ਵਾਲਿਆਂ ਦੇ ਲਈ ਇਹ ਮੁਸੀਬਤ ਬਣ ਗਈ ਹੈ, ਕਿਉਂਕਿ ਉਹਨਾਂ ਦੇ ਲਈ ਜਿਹੜਾ ਇਹ ਜਾਨਵਰ ਮਹਿੰਗਾ ਹੋ ਗਿਆ। ਪਾਕਿਸਤਾਨ ਦੇ ਵਿੱਚ ਗਧਾ ਗੱਡੀਆਂ ਚਲਾਉਣ ਵਾਲੇ ਇਸ ਗੱਲ ਦਾ ਜਿਹੜਾ ਅਫਸੋਸ ਕਰ ਰਹੇ ਨੇ ਕਿ ਕਦੇ ਅੱਠ ਹਜ਼ਾਰ ਤੋਂ ਬਾਰਾਂ ਹਜ਼ਾਰ ਰੁਪਏ ਦੇ ਵਿੱਚ ਵਿਕਣ ਵਾਲੇ ਗਧੇ ਹੁਣ ਬਹੁਤ ਹੀ ਮਹਿੰਗੇ ਮੁੱਲ ਦੇ ਵਿਕ ਕੇ ਵਿਕ ਰਹੇ ਨੇ। ਇਸ ਦੇ ਕਾਰਨ ਇਹਨਾਂ ਵਾਹਨ ਚਾਲਕਾਂ ਦਾ ਜਿਊਣਾ ਮੁਸ਼ਕਲ ਹੋ ਗਿਆ ਹੈ। ਵੀਹ ਸੌ ਚੌਵੀ ਦਾ ਆਰਥਿਕ ਸਰਵੇਖਣ ਦਰਸਾਉਂਦਾ ਹੈ ਕਿ ਪਾਕਿਸਤਾਨ ਦੇ ਵਿੱਚ ਗਧਿਆਂ ਦੀ ਗਿਣਤੀ ਵਿੱਚ ਕਾਫੀ ਵਾਧਾ ਹੋਇਆ ਹੈ। ਦੇਸ਼ ਦੇ ਵਿੱਚ ਛੇ ਲੱਖ ਸੱਠ ਹਜ਼ਾਰ ਗਧੇ ਨੇ। ਸੀਨੇਟ ਦੀ ਜਿਹੜੀ ਸਥਾਈ ਕਮੇਟੀ ਆਨ ਟ੍ਰੇਡ ਨੂੰ ਦੱਸਿਆ ਗਿਆ ਕਿ ਚੀਨ ਨੂੰ ਗਧੇ ਦੀ ਖੱਲ ਅਤੇ ਮਾਂਸ ਨਿਰਯਾਤ ਕਰਨ ਦੇ ਲਈ ਇੱਕ ਪ੍ਰੋਟੋਕੋਲ ਨੂੰ ਅੰਤਿਮ ਜਿਹੜਾ ਰੂਪ ਦਿੱਤਾ ਗਿਆ ਹੈ।
ਤੇ ਗਧੀ ਦਾ ਜਿਹੜਾ ਦੁੱਧ ਹੈ ਜੀ ਉਹ ਵੀ ਕਾਫੀ ਮਹਿੰਗਾ ਹੈ, ਵੈਸੇ ਇਹਦੇ ਵਿੱਚ ਨਹੀਂ ਉਹ ਲਿਖਿਆ, ਤਿੰਨ ਹਜ਼ਾਰ ਤੋਂ ਤਕਰੀਬਨ ਚਾਰ ਹਜ਼ਾਰ ਦੇ ਕਰੀਬ ਰੁਪਏ ਦੇ ਵਿੱਚ ਉਹ ਲੀਟਰ ਵਿਕਦਾ ਹੈ ਤੇ ਉਹ ਕਾਫੀ ਪੌਸ਼ਟਿਕ ਹੈ, ਪਰ ਉਹ ਜਾਨਵਰ ਵੱਲ ਨੂੰ ਆਪਾਂ ਦੇਖ ਕੇ ਕਹਿ ਦਿੰਦੇ ਭਾਈ ਇਹ ਕੀ ਕਰਨਾ ਹੈ।